ਜੇਕਰ ਇਹ ਵੀਡੀਓ ਤੁਹਾਡੇ ਫੋਨ ਦੇ ਵਿੱਚ ਹੈਗੀ ਹੈ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾਗਾ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤਾਂ ਸੁਪਰੀਮ ਕੋਰਟ ਸਖਤ ਹੋ ਗਿਆ ਇਸ ਚੀਜ਼ ਦੇ ਉੱਤੇ। ਜੇਕਰ ਆਪਣੇ ਫੋਨ ਦੇ ਵਿੱਚ ਇਹ ਵਾਲੀ ਵੀਡੀਓ ਡਾਊਨਲੋਡ ਕੀਤੀ ਹੋਈ ਆ ਜਾਂ ਫਿਰ ਆਪਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤੀ ਹੋਈ ਆ ਤੇ ਜਾਂ ਫਿਰ ਆਪਾਂ ਫੋਨ ਦੇ ਵਿੱਚ ਵੇਖ ਰਹੇ ਹਾਂ, ਤਾਂ ਆਪਾਂ ਨੂੰ ਜੇਲ੍ਹ ਹੋ ਸਕਦੀ ਹੈਗੀ। ਤਾਂ ਅਦਾਲਤ ਨੂੰ ਤੇ ਜਾਂ ਫਿਰ ਜਿਹੜੇ ਵੀ ਆਪਾਂ ਨੂੰ ਫੜਨ ਜਾ ਰਹੇ ਆ, ਤਾਂ ਆਨਲਾਈਨ ਮੋਡ ਦੇ ਵਿੱਚ ਹੀ ਆਪਣੇ ਤੇ ਕੇਸ ਹੋਣਾਗਾ। ਕਿਸ ਤਰੀਕੇ ਆਪਣੇ ਤੇ ਕੇਸ ਨੂੰ, ਉਹ ਤੁਹਾਨੂੰ ਦੱਸਦਾ। ਜੇਕਰ ਆਪਣੇ ਫੋਨ ਦੇ ਵਿੱਚ ਇਹ ਵਾਲੀ ਵੀਡੀਓ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਣਾਗਾ ਕਿ ਇਹ ਵੀਡੀਓ ਹੈ ਕਿਹੜੀ ਆ, ਕਿਹੜੀ ਆਪਣੇ ਫੋਨ ਦੇ ਵਿੱਚ ਵੀਡੀਓ ਨਹੀਂ ਹੋਣੀ ਚਾਹੀਦੀ। ਸੁਪਰੀਮ ਕੋਰਟ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਸਖਤ ਹੋ ਗਿਆ, ਸਰਕਾਰ ਨੇ ਸਖਤ ਕਦਮ ਚੱਕਿਆ, ਤਾਂ ਸਾਰਿਆਂ ਤੱਕ ਇਹ ਵੀਡੀਓ ਜਾਣੀ ਬਹੁਤ ਜ਼ਰੂਰੀ ਆ। ਤਾਂ ਸਰਕਾਰ ਨੇ ਫੜਨੇ ਆਨਲਾਈਨ ਮੋਡ ਦੇ ਵਿੱਚ ਜਿਹੜੇ ਵੀ ਬੰਦੇ ਇਹੋ ਜਿਹੀਆਂ ਚੀਜ਼ਾਂ ਕਰ ਰਹੇ ਆ, ਗਲਤ ਕੰਮ ਕਰ ਰਹੇ ਆ ਇਹੋ ਜਿਹੀਆਂ ਚੀਜ਼ਾਂ, ਤਾਂ ਉਹਨਾਂ ਨੇ ਈ ਐਮ I number ਜਿਹੜੇ ਆਪਣੇ ਫੋਨ ਦੇ ਹੁੰਦੇ ਉਹਨਾਂ ਤੋਂ ਟਰੈਕ ਕਰਨਾ, ਆਨਲਾਈਨ ਮੋਡ ਦੇ ਵਿੱਚੋਂ ਆਈ ਪੀ ਐਡਰੈਸ ਹੁੰਦਾ ਜਿਹੜਾ ਆਪਣਾ, ਉਹ ਚੱਕ ਲੈਣਾ ਗਾ। ਆਪਣਾ ਇੰਟਰਨੈਟ ਤੋਂ ਇੱਕ ਆਈ ਪੀ ਐਡਰੈਸ ਬਣਦਾ, ਉਹਦੇ ਤੋਂ ਚੱਕ ਲੈਣਾ। ਤਾਂ ਹੁਣ ਇਹੋ ਜਿਹੀਆਂ ਵੀਡੀਓ ਕਿਹੜੀਆਂ ਨੇ? ਤਾਂ ਹੁਣ ਕੱਲ੍ਹ ਪਰਸੋਂ ਦੀਆਂ ਤੁਸੀਂ ਵੇਖ ਰਹੇ ਹੋਵੋਗੇ ਕਿ ਬਹੁਤ ਸਾਰੀਆਂ ਗਲਤ ਵੀਡੀਓ ਜਿਹੜੀਆਂ ਕਿ ਬੱਚਿਆਂ ਦੇ ਨਾਲ ਗਲਤ ਹੋ ਰਿਹਾ ਹੈਗਾ ਜਾਂ ਫਿਰ ਛੋਟੀਆਂ ਬੱਚੀਆਂ ਦੇ ਨਾਲ ਗਲਤ ਹੋ ਰਿਹਾ ਹੈਗਾ, ਤਾਂ ਇਹੋ ਜਿਹੀਆਂ ਵੀਡੀਓ ਇੰਸਟਾਗ੍ਰਾਮ ਤੇ ਜਾਂ ਫਿਰ ਹੋਰ ਵੀ ਬਹੁਤ ਥਾਵਾਂ ਦੇ ਉੱਤੇ ਜਿਹੜੀਆਂ ਫੈਲ ਰਹੀਆਂ ਨੇ, ਤਾਂ ਉਹਨਾਂ ਨੂੰ ਦੇਖਦੇ ਹੋਏ ਸਖਤ ਕਦਮ ਚੁੱਕਿਆ ਸੁਪਰੀਮ ਕੋਰਟ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਚਾਈਲਡ ਪੋਰਨੋਗ੍ਰਾਫੀ, ਯਾਨੀ ਕਿ ਚਾਈਲਡ ਬੱਚਿਆਂ ਦੀਆਂ ਅਸ਼ਲੀਲ ਵੀਡੀਓ ਜਿਹੜੀਆਂ ਕਿ ਲੋਕ ਸ਼ੇਅਰ ਕਰਦੇ ਰਹਿੰਦੇ ਆ, ਲੋਕ ਵੇਖਦੇ ਰਹਿੰਦੇ ਆ, ਕਈ ਲੋਕ ਡਾਊਨਲੋਡ ਕਰਦੇ ਰਹਿੰਦੇ ਆ, ਤਾਂ ਇਹਨਾਂ ਦੇ ਉੱਤੇ ਹੁਣ ਸੁਪਰੀਮ ਕੋਰਟ ਬਹੁਤ ਜ਼ਿਆਦਾ ਸਖਤ ਹੋ ਚੁੱਕਿਆ ਗਾ। ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਐਕਟ ਨੂੰ ਹੁਣ ਸਖਤ ਕਰਤਾ, ਜਿਹੜੇ ਵੀ ਕੋਈ ਗਲਤ ਜਿਹੜੀ ਆ ਬੱਚਿਆਂ ਦੀ ਵੀਡੀਓ ਸ਼ੇਅਰ ਕਰਦਾ ਜਾਂ ਫਿਰ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਕੇ ਵੇਖਦਾ ਵੀ ਆ, ਤਾਂ ਉਹਨੂੰ ਜੇਲ੍ਹ ਹੋ ਸਕਦੀ ਆ। ਤੇ ਇਹੋ ਜਿਹੀਆਂ ਸਾਈਟਾਂ ਵੀ ਬੰਦ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰ ਰਹੀਆਂ, ਕਿਉਂਕਿ ਚਾਈਲਡ ਦੀ ਅਸ਼ਲੀਲਤਾ ਜਿਹੜੀ ਉਹ ਵੱਧ ਤੋਂ ਵੱਧ ਇੰਟਰਨੈਟ ਦੇ ਉੱਤੇ ਫੈਲਦੀ ਜਾ ਰਹੀ ਆ। ਤਾਂ ਇਸ ਨੂੰ ਦੇਖਦੇ ਹੋਏ ਹੁਣ ਸੁਪਰੀਮ ਕੋਰਟ ਦੇ ਵੱਲੋਂ ਸਖਤ ਕਦਮ ਚੁੱਕੇ ਜਾ ਰਹੇ ਨੇ। ਜੇ ਕਿਸੇ ਦੇ ਫੋਨ ਦੇ ਵਿੱਚ ਇਹ ਚੀਜ਼ ਹੈਗੀ ਵੀ ਆ ਤਾਂ ਉਹ ਹੁਣੇ ਡਿਲੀਟ ਕਰ ਦਿਓ, ਕਿਉਂਕਿ ਆਈ ਪੀ ਐਡਰੈਸ ਤੋਂ ਇਹ ਡਿਟੈਕਟ ਹੋ ਜਾਣਾ ਤੇ ਆਪਣੇ ਆਈ ਪੀ ਐਡਰੈਸ ਤੋਂ ਪਤਾ ਲੱਗ ਜਾਣਾ ਕਿ ਕਿਹੜਾ ਬੰਦਾ ਕਿਹੋ ਜਿਹੀਆਂ ਗਲਤ ਹਰਕਤਾਂ ਕਰ ਰਿਹਾ, ਜਾਂ ਫਿਰ ਆਪਣਾ ਜਿਹੜਾ I M E I number ਹੁੰਦਾ ਗਾ ਉਹਦੇ ਤੋਂ ਪਤਾ ਲੱਗ ਜਾਣਾ ਕਿ ਇਸ ਫੋਨ ਦੇ ਵਿੱਚ ਗਲਤ ਡਾਟਾ ਜਿਹੜਾ ਹੈਗਾ, ਕਿਉਂਕਿ ਸਰਕਾਰ ਦੇ ਕੋਲ ਸਾਰੀ ਚੀਜ਼ ਚਲੀ ਜਾਂਦੀ ਹੈਗੀ। ਤਾਂ ਉਹਨਾਂ ਨੂੰ ਇੱਕ ਮਿੰਟ ਦੇ ਅੰਦਰ ਅੰਦਰ ਪਤਾ ਲੱਗ ਜਾਣਾ ਕਿ ਕਿਹੜਾ ਬੰਦਾ ਗਲਤ ਚੀਜ਼ਾਂ ਸ਼ੇਅਰ ਕਰ ਰਿਹਾ, ਆਪਣੇ ਫੋਨ ਦੇ ਵਿੱਚ ਦੇਖ ਰਿਹਾ ਜਾਂ ਫਿਰ ਡਾਊਨਲੋਡ ਕਰ ਰਿਹਾ ਜਾਂ ਫਿਰ ਉਹਨੂੰ ਸਰਚ ਕਰ ਰਿਹਾ। ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਹੁਣ ਬਹੁਤ ਸਖਤ ਫੈਸਲਾ ਜਿਹੜਾ ਉਹ ਕੀਤਾ ਗਿਆ ਹੈਗਾ, ਕਿਉਂਕਿ ਕਈ ਲੋਕ ਇਹੋ ਜਿਹੀਆਂ ਚੀਜ਼ਾਂ ਬਹੁਤ ਚਲਾ ਰਹੇ ਸੀਗੇ। ਹੁਣ ਤੁਸੀਂ ਕੱਲ੍ਹ ਪਰਸੋਂ ਦੇ ਇੰਸਟਾਗ੍ਰਾਮ ਦੇ ਉੱਤੇ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀਆਂ ਬੱਚਿਆਂ ਨਾਲ ਅਸ਼ਲੀਲ ਹਰਕਤਾਂ ਹੋ ਰਹੀਆਂ ਨੇ, ਅਸ਼ਲੀਲ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਸ਼ੇਅਰ ਹੋ ਰਹੀਆਂ ਨੇ। ਇਹਦੇ ਨਾਲ ਆ ਜਿਹੜੀ ਅਸ਼ਲੀਲਤਾ ਬਹੁਤ ਜ਼ਿਆਦਾ ਫੈਲਦੀ ਆ। ਤਾਂ ਖਾਸ ਤੌਰ 'ਤੇ ਜਿਹੜੇ ਬੱਚਿਆਂ ਦੀਆਂ ਵੀਡੀਓ ਨਾਲ ਇੱਦਾਂ ਦੇ ਖਿਲਵਾੜ ਕਰਦੇ ਆ, ਇੱਦਾਂ ਦੀਆਂ ਵੀਡੀਓ ਅੱਗੇ ਸ਼ੇਅਰ ਕਰਦੇ ਆ, ਆਪਣੇ ਫੋਨਾਂ ਦੇ ਵਿੱਚ ਦੇਖਦੇ ਆ, ਡਾਊਨਲੋਡ ਕਰਕੇ ਰੱਖਦੇ ਹੈਗੇ, ਤਾਂ ਇਹ ਕਾਨੂੰਨੀ ਅਪਰਾਧ ਹੋ ਚੁੱਕਿਆ ਗਾ। ਤਾਂ ਹੁਣ ਇਹਨੂੰ ਧਿਆਨ ਨਾਲ ਕਰਨਾ ਗਾ, ਇਸ ਚੀਜ਼ ਨੂੰ ਬਿਲਕੁਲ ਵੀ ਕਰਨ ਦੀ ਨਾ ਸੋਚੋ, ਕਿਉਂਕਿ ਈ ਐਮ I number ਤੋਂ ਤੇ ਆਈ ਪੀ ਐਡਰੈਸ ਤੋਂ ਇਸ ਚੀਜ਼ ਦਾ ਪਤਾ ਲੱਗ ਜਾਣਾ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਹੈ, ਜੇਲ੍ਹ ਹੋ ਸਕਦੀ ਹੈ ਤੁਹਾਨੂੰ ਇਸ ਸਿਲਸਿਲੇ ਦੇ ਵਿੱਚ, ਤਾਂ ਇਹੋ ਜਿਹੀਆਂ ਚੀਜ਼ਾਂ ਕਰਨ ਤੋਂ ਗੁਰੇਜ਼ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਇਸ ਨੂੰ ਅੱਗੇ ਸਾਂਝਾ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਤੇ ਉਹ ਵੀ ਇਹਨਾਂ ਚੀਜ਼ਾਂ ਨੂੰ ਰੋਕ ਸਕਣ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨਾਲ ਅਸ਼ਲੀਲ ਹਰਕਤਾਂ ਬਹੁਤ ਜ਼ਿਆਦਾ ਗਲਤ ਹੋ ਰਹੀਆਂ ਨੇ, ਬਹੁਤ ਜ਼ਿਆਦਾ ਨਿੰਦਣਯੋਗ ਚੀਜ਼ ਆ, ਤਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰਿਓ।